ਇਹਦੀ ਭੈਣ ਨਹੀਂ ਹੈਗੀ, ਇੰਨੇ ਬੰਦੇ
ਇਹਦੀ ਭੈਣ ਮੈਂ ਆ, ਦੱਸੋ ਕਿਹਨੇ ਗਾਲ ਕੱਢੀ ਹੈ?
ਹੈਂ? ਦੱਸ ਕਿਹਨੇ ਭੈਣ ਦੀ ਗਾਲ ਕੱਢੀ ਤੈਨੂੰ ਹੁਣ ਬੋਲ। ਆ ਸਾਰੇ ਬੰਦੇ ਸੁਣੀ ਜਾਂਦੇ ਨੇ ਹੈਂ? ਯਾਰ ਉਹ ਬੰਦੇ ਸੁਣੀ, ਇੱਕ ਮਿੰਟ, ਤੁਹਾਡਾ ਸਟਾਫ ਵਾਲਿਆਂ ਨੇ ਸੁਣ ਲਈ ਆ, ਲੋਕਾਂ ਨੇ ਨਹੀਂ ਸੁਣੀ।
ਚੱਲ ਯਾਰ, ਪਾਸੇ ਹੋ ਜਾ, ਪਾਸੇ ਹੋ ਜਾ।
ਲੈ
ਕੀ ਗੱਲ ਹੋਈ?
ਵੇਖੀ,
ਕੀ ਗੱਲ ਹੋਈ ਜੀ ਭੈਣ ਜੀ, ਕੀ ਗੱਲ ਹੋਈ?
ਚੰਗਾ ਭਲਾ ਸੀ ਲਿਆਂਦਾ ਸੀ,
ਹਾਂ ਹਾਂ
ਭਾਜੀ ਮੈਂ ਫਾਈਲ ਪਾ ਦਿਆਂਗਾ।
ਸਾਹ ਨਹੀਂ ਆਂਦਾ ਸੀ, ਬਿਲਕੁਲ ਬੋਲਦਾ ਸੀ, ਛਾਤੀ ਦੀ ਪ੍ਰੋਬਲਮ ਸੀ।
ਹਾਂ ਹਾਂ ਹਾਂ
ਠੀਕ ਹੈ, ਤੁਸੀਂ ਸਾਨੂੰ ਪੱਟੀ ਚੇਂਜ ਕਰਾਣੀ ਸੀ, ਕੱਲ ਪੱਟੀ ਚੇਂਜ ਹੋਈ ਹੈ, ਸ਼ੁੱਕਰਵਾਰ ਦੀ ਅਸੀਂ ਐਡਮਿਟ ਆ।
ਹਾਂ
ਮੈਂ ਕਿਹਾ ਕੀੜੇ ਨਾ ਪੈ ਜਾਣ ਪੈਰ 'ਚ, ਛਾਤੀ ਦੀ ਪ੍ਰੋਬਲਮ ਸੀ।
ਹਾਂ।
ਭਾਜੀ ਤੂੰ ਮੈਨੂੰ ਗਾਲ ਕੱਢੀ, ਤੂੰ ਭੈਣ ਦੀ ਗਾਲ ਬਿਨਾਂ ਗੱਲੋਂ ਕੱਢੀ।
ਅੱਛਾ,
ਤੂੰ ਵੀਰ ਨਹੀਂ, ਜੇ ਤੂੰ ਵੀਰ ਹੁੰਦਾ ਨਾ ਫਿਰ ਭੈਣ ਦੀ ਗਾਲ ਨਹੀਂ ਕੱਢਦਾ ਸੀ।
ਮੈਂ ਭੈਣ, ਇੱਧਰ ਆ ਮੇਰੇ ਨਾਲ,
ਸਾਰਾ ਬੰਦਾ ਸੁਣੂਗਾ ਨਾ।
ਇੱਧਰ ਆ।
ਸਾਡੇ ਬੰਦੇ ਗਾਲ ਨਹੀਂ ਕੱਢੇਗੀ ਯਾਰ, ਸਾਰੇ ਕਹਿੰਦੇ ਮੇਰਾ ਪਿਓ ਮਰੇ ਤੇ ਮੈਂ ਆਦੇ ਪਿਓ ਵਾਸਤੇ
ਏਮਸ hospital ਦੇ ਹਾਲ ਦੇ ਲਓ। ਡੈਥ ਹੋ ਗਈ ਭੈਣ ਜੀ?
ਬਾਹਰ ਪਈ ਉਧਰ।
ਮਰਾਂਗਾ। ਖੜ ਜਾ ਜਾ ਵੀ।
ਫੇਰ ਕੀ ਕਰ ਲੇਗਾ? ਨਹੀਂ ਦੇਣੀ ਅਸੀਂ, ਮੈਂ ਇੱਥੇ ਅੱਗ ਲਾ ਦਾਂਗੀ।
ਇੱਕ ਮਿੰਟ, ਤੁਹਾਡੇ ਬੰਦੇ ਨੇ ਕਿੰਨੀ ਤਰੀਕ ਨੂੰ ਟੈਸਟ ਲੈ ਕੇ ਦਿੱਤਾ?
ਸਾਹ ਦੀ ਪ੍ਰੋਬਲਮ ਹੈ, ਸ਼ੁੱਕਰਵਾਰ ਤੇ ਦਾਖਲ ਆ।
ਫੇਰ
ਅੱਜ ਸਾਨੂੰ ਕਹਿੰਦੇ ਅਸੀਂ ਤੁਹਾਨੂੰ ਸਾਹ ਵਾਲਿਆਂ ਕੋਲ ਭੇਜਦੇ ਆ।
ਭਾਜੀ ਉਹ ਨਹੀਂ ਗੱਲ ਹੁੰਦੀ ਗੀ। ਚੰਗਾ ਭਲਾ ਜਿਉਂਦਾ ਸਾਡੀ 3 ਨੰਬਰ ਵਾਰਡ ਦੇ ਵਿੱਚੋਂ ਪੁੱਛੋ, ਗੱਲਾਂ ਕਰਦਾ ਰਿਹਾ, ਗੱਲਾਂ ਸਮਝ ਗਏ ਕੜੀਆਂ ਗੱਲਾਂ ਕਰਦਾ
ਇੰਨੇ ਦਿਨ ਦੇ ਕਿੱਥੇ ਮਰੇ ਸੀ? ਚੰਗੀਆਂ ਭਲੀਆਂ ਗੱਲਾਂ ਕਰਦਾ ਸੀ ਮੇਰਾ ਪਿਓ, ਹੱਥਾਂ ਦੇ ਵਿੱਚ ਗਿਆ ਏ।
ਨਾਮ ਕੀ ਸੀ?
ਰਿਹਾ ਭਾਜੀ। ਇਹ ਬੰਦਾ ਹੋਵੇ ਤਾਂ ਵੀ ਅਸੀਂ ਬੈੱਡ ਲੈ ਕੇ ਆਏ ਸੀ,
ਕੀ ਲੈਣਾ ਨਾਮ ਨੂੰ?
ਤੇ ਮੈਂ ਕਿਹਾ ਕੀ ਨਾਮ ਸੀ ਇਹਨਾਂ ਦਾ?
ਫਿਰ ਅਸੀਂ ਕਹੀਏ ਭਾਈ ਸਟਾਫ ਦੀ ਗਲਤੀ ਨਹੀਂ, ਗਲਤੀ ਅਸੀਂ ਸੀ, ਅਸੀਂ ਲੇਟ ਹੋ ਗਏ ਹਾਂ।
ਨਾਮ ਨੂੰ ਕੀ ਲੈਣਾ ਤੁਸੀਂ? ਸਵੇਰੇ ਬਿਲਕੁਲ ਸਹੀ ਸੀ, ਬਿਲਕੁਲ ਸਹੀ ਗੱਲਾਂ ਕਰਦਾ ਪਿਆ ਸੀ।
ਸਾਡੇ ਸਟਾਫ ਨੂੰ ਪੁੱਛੋ ਭਾਜੀ। ਨਹੀਂ ਭਾਜੀ, ਜੇ ਤੁਸੀਂ ਇਹ ਹਾਲਾਤ ਮੰਨਦੇ
ਸਾਡੇ ਤੋਂ ਦਵਾਈਆਂ ਜਿਹੜੀਆਂ ਕਹਿੰਦੇ ਸੀ ਨਾ ਆਯੁਸ਼ਮਾਨ ਚ ਲਿਖਦੇ, ਮੈਂ ਕਹਿੰਦੀ ਹੁੰਦੀ ਸੀ ਬਾਹਰ ਲਿਖੋ। ਅਸੀਂ ਕਾਹਦੇ ਲਈ ਕਮਾਉਂਦੇ ਆ?
ਫੇਰ ਭਾਜੀ ਇਹਨਾਂ ਨੂੰ ਪੁੱਛੋ, ਜਿਹੜੀ ਦਵਾਈ ਨਹੀਂ ਮਿਲੀ
ਹਾਂ,
ਪਿਓ ਲਈ ਕਮਾਉਂਦੇ ਆ, ਭੈਣ ਭਰਾ ਦੋਵੇਂ ਕਮਾਉਂਦੇ ਆ।
ਨਾ, ਅਸੀਂ ਉਸੇ ਵੇਲੇ ਮੈਂ
ਬਸ ਅੱਧਾ ਘੰਟਾ ਕੁ ਹੋ ਗਿਆ। ਆਹ ਪੇਜ ਦੇ ਦੇ, ਆ ਜ਼ਰੂਰੀ ਹੈ।
ਉੱਤੇ ਹੋ ਜਾ ਭਾਜੀ, ਮੈਂ ਇੱਥੇ ਰੱਖ ਦਿੰਦਾ, ਉੱਤੇ ਹੋ ਜਾ ਤੁਸੀਂ, ਮੈਂ ਇੱਥੇ ਰੱਖ ਦਿੰਦਾ। ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਰਸਾਈ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ, ਜਦੋਂ ਅਸੀਂ ਗੁਰੂ ਰਸਾਈ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਏਮਸ hospital ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਉਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ 7 ਤਰੀਕ ਦਾ ਹੋਇਆ ਹੈ ਸਾਡਾ, 7 ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ 4 ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ 7 ਤਰੀਕ ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
11:15, 11:15।
ਹਾਂ, ਤੇ 4 ਦਿਨ ਹੋ ਗਏ, 4-5।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ 11 ਵੱਜ ਕੇ ਆਪਣਾ 55 ਸਮਥਿੰਗ, ਅਸੀਂ ਇੱਥੇ 7 ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ ਹੈ, ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ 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 ਹੂੰ।
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ।
ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ।
ਹੂੰ।
ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਅੱਛਾ, ਅੰਦਰੋਂ ਆਯੁਸ਼ਮਾਨ ਕਾਰਡ ਦੇਣਾ ਜੀ, ਅੰਦਰੋਂ ਬਾਹਰੋਂ ਲਿਆਉਂਦੇ ਰਹੇ ਤੁਸੀਂ?
ਨਾ ਜੀ ਨਾ, ਬਿਲਕੁਲ ਨਹੀਂ। ਸਾਡੇ ਕੋਲ ਇਕੱਲੇ ਇਕੱਲੇ ਬਿੱਲ ਪਏ ਨੇ, ਅਸੀਂ ਜਿਹੜੇ ਬਾਹਰੋਂ ਵੀ ਲਈਆਂ ਨੇ।
ਹਾਂ
ਇਹ ਨਹੀਂ, ਅਜੇ ਵੀ ਸਾਡੇ ਕੋਲ ਬਿੱਲ ਕਟਾਉਣ ਵਾਲੇ ਪਏ ਨੇ।
ਹਾਂ।
ਅਸੀਂ ਰਾਤੀ ਵੀ ਕੁਝ ਦਵਾਈਆਂ ਲਈਆਂ ਸੀਗੀਆਂ।
ਹੂੰ।
ਇੱਥੇ ਆਪਣੇ ਵਰਗਿਆਂ ਦੀ ਕੋਈ ਸੁਣਵਾਈ ਨਹੀਂ ਭਾਜੀ। ਮੈਂ ਤਾਂ ਕਹਿਣਾ ਸਭ ਤੋਂ ਘਟੀਆ hospital ਤਾਂ ਸਮਝੋ ਇਹੋ ਹੀ ਹੈ ਭਾਜੀ। ਤੁਸੀਂ ਖੁਦ ਵੇਖੋ, ਆਹ ਜਿਹੜੀਆਂ ਰਿਪੋਰਟਾਂ ਹੁਣ ਉਹ ਮੇਰੇ ਹਿਸਾਬ ਨਾਲ ਅਸੀਂ ਫਾਈਲ ਪਾੜ ਕੇ ਆਏ ਹਾਂ ਜਿਹੜੀ, ਉਹਦੇ ਵਿੱਚ ਸੀਗੀਆਂ ਉਹ ਵਾਲੀਆਂ, ਠੀਕ ਹੈ ਨਾ ਭਾਜੀ? ਆਹ ਸਾਡੇ ਕੋਲੇ ਵੇਖੋ ਤੁਸੀਂ, ਅਸੀਂ ਪੁਰਾਣੀਆਂ ਰਿਪੋਰਟਾਂ ਨੇ ਜਿਹੜੀਆਂ ਸਾਨੂੰ ਉਸ ਦਿਨ ਡਾਕਟਰ ਨੇ ਕਹਿ ਦਿੱਤਾ ਸੀ। ਇਹਨਾਂ ਨੇ ਅੱਜ ਰੈਫਰ ਕੀਤਾ 11 ਤਰੀਕ ਨੂੰ, 7 ਤਰੀਕ ਦੇ ਅਸੀਂ ਇੱਥੇ ਆਏ ਹੋਏ ਹਾਂ, ਐਡਮਿਟ ਹੋਏ ਹਾਂ।
ਨਹੀਂ, ਸਭ ਤੋਂ ਵੱਡਾ hospital ਹੈ, ਇੱਥੋਂ ਰੈਫਰ ਕਿੱਥੇ ਕਰ ਸਕਦੇ?
ਭਾਜੀ ਗੁਰੂ ਹਰਸਹਾਏ ਵਾਲਿਆਂ ਨੇ ਸਾਨੂੰ ਇੱਥੇ ਰੈਫਰ ਕੀਤਾ ਸੀ, ਕਹਿਣ ਦਾ ਮਤਲਬ ਫੇਫੜਿਆਂ ਵਾਲਿਆਂ ਕੋਲੇ।
ਹੂੰ ਹੂੰ।
ਤੇ ਤੁਸੀਂ ਇਹ ਵੇਖੋ, ਇਹਨਾਂ ਨੇ ਸਾਨੂੰ ਅੱਗੇ ਵਾਰਡ ਹੋਰ 'ਚ ਸ਼ਿਫਟ ਕਰਤਾ ਕਿ ਭਾਈ ਤੁਸੀਂ ਇਹ ਸਾਡੇ ਵਾਸਤੇ ਗੱਲ ਨਹੀਂ, ਹੁਣ ਤੁਸੀਂ ਫੇਫੜਿਆਂ ਵਾਲੇ ਕੋਲੇ ਜਾਓ। ਕੀ ਗੱਲ, ਐਡੇ ਮੂਰਖ ਡਾਕਟਰ ਨੇ? ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਅਸੀਂ 4 ਦਿਨਾਂ ਤੋਂ ਕਿਸ ਚੀਜ਼ ਦਾ ਟ੍ਰੀਟਮੈਂਟ ਕਰ ਰਹੇ ਹਾਂ।
ਹੁਣ ਫਾਦਰ ਸਾਹਿਬ ਦੀ ਤੁਹਾਡੇ ਦੀ ਡੈਥ ਹੋ ਗਈ?
ਹਾਂਜੀ ਭਾਜੀ, ਡੈਥ ਹੋ ਗਈ ਆ। ਵੇਖੋ ਤੁਸੀਂ, ਸਾਡੇ ਕੋਲੇ ਸੀਟੀ ਪਈ, ਅਸੀਂ ਉਸੇ ਦਿਨ ਹੀ ਸਾਰੀਆਂ ਕਰਾ ਕੇ ਆਏ ਹਾਂ ਰਿਪੋਰਟਾਂ। ਸਾਨੂੰ ਸਾਡੇ ਡਾਕਟਰ ਨੇ ਤਾਂ ਕਰਵਾ ਕੇ ਦਿੱਤੀਆਂ ਸੀਗੀਆਂ, ਉਹ ਕਹਿੰਦਾ ਲਈ ਭਾਈ ਤੁਸੀਂ ਅੱਗੇ ਜਾਓਗੇ ਤੇ ਤੁਹਾਨੂੰ ਉੱਥੇ ਜਾ ਕੇ ਦਿੱਕਤ ਨਹੀਂ ਆਵੇਗੀ, ਅਗਲੇ ਪ੍ਰੋਪਰ ਤੁਹਾਡੇ ਸਾਰਾ ਕੁਝ ਵੇਖ ਕੇ, ਕਿਉਂਕਿ ਤੁਸੀਂ ਟ੍ਰੀਟਮੈਂਟ ਇੱਥੇ ਕਰਵਾ ਲਿਆ ਥੋੜਾ ਬਹੁਤਾ, ਮੰਨ ਲਓ ਟੈਸਟ ਤੁਹਾਡੇ ਕੋਲ ਹੋਣਗੇ, ਤੁਹਾਡੇ ਉਨੀ ਸੁਖਾਈ ਹੋ ਜਾਏਗੀ। ਪਰ ਭਾਜੀ ਕੋਈ ਸੁਖਾਈ ਨਹੀਂ ਇੱਥੇ, ਇੱਥੇ ਦਿੱਕਤ ਹੀ ਦਿੱਕਤ ਹੈ, ਕਿਉਂਕਿ ਜਿਹੜਾ ਤੋਂ ਟੈਸਟ ਅਸੀਂ 4 ਦਿਨ ਪਹਿਲਾਂ ਕਰਾ ਚੁੱਕੇ ਹਾਂ ਨਾ 7 ਤਰੀਕ ਨੂੰ, ਅੱਜ 11 ਤਰੀਕ ਨੂੰ ਭਾਜੀ ਅਸੀਂ ਫਿਰ ਉਹੀ ਟੈਸਟ ਕਰਾਇਆ। ਤੁਸੀਂ ਇਹ ਵੇਖੋ ਇਹਨਾਂ ਨੂੰ।
ਕੀ ਤੁਹਾਡਾ ਨਾਮ ਆ ਤੇ ਕਿੱਥੋਂ ਹੋ ਤੁਸੀਂ?
ਅਸੀਂ ਭਾਜੀ, ਮੇਰਾ ਨਾਮ ਸੁਖਵਿੰਦਰ ਕੁਮਾਰ ਮੁੱਤੀ ਹੈ, ਮੇਰੇ ਫਾਦਰ ਸਾਹਿਬ ਸੀਗੇ ਬੂਟਾ ਰਾਮ ਮੁੱਤੀ। ਅਸੀਂ ਗੁਰੂ ਸਾਹਿਬ ਤੋਂ ਰਹਿੰਦੇ ਹਾਂ ਭਾਜੀ, ਅਸੀਂ ਗੁਰੂ ਸਾਹਿਬ ਤੋਂ ਆਏ ਸੀ ਇੱਥੇ।
ਹੂੰ
ਹਾਲਾਂਕਿ ਅਸੀਂ ਆਪਦੇ ਵੱਲੋਂ ਚੰਗਾ hospital ਵੇਖ ਕੇ ਆਏ ਸੀ, ਬਟ ਇੱਥੇ ਕੁਝ ਵੀ ਹੈ ਨਹੀਂਗਾ।
ਹੂੰ। ਦੋ ਮਰਲੇ ਜਗ੍ਹਾ ਹੈ ਸਿਰਫ?
ਹਾਂਜੀ, ਤੇ ਅੱਜ ਅਸੀਂ ਘਰ ਦੀ ਆਪਦੇ, ਮੈਂ ਉਹਨਾਂ ਦਾ ਭਾਂਜਾ ਹਾਂ, ਗੁਲਾਬ ਸਿੰਘ ਖੁੜੀਆਂ ਤੋਂ ਨੇ ਉਹ, ਠੀਕ ਹੈ। ਪਹਿਲਾਂ ਰਾਤ ਇਹਨਾਂ ਨੇ ਕੇਅਰ ਨਹੀਂ ਕੀਤੀ ਸਾਰੀ ਰਾਤ। ਤੜਕੇ ਇਹਨਾਂ ਨੇ 4 ਵਜੇ ਦਾਖਲ ਕੀਤਾ, ਪੇਸ਼ੈਂਟ ਆਇਆ ਹੋਇਆ ਹੈ 11:30 ਵਜੇ ਦਾ, ਠੀਕ ਹੈ ਜੀ। ਤੇ ਹਾਲਾਂਕਿ 2 ਦਿਨ ਹੋ ਗਏ ਸਾਨੂੰ ਲਿਆਉਂਦੇ ਨੂੰ, ਡਾਕਟਰ ਅੱਜ ਦੇਖ ਕੇ ਗਿਆ ਵਾ। ਤੇ ਅਸੀਂ ਅੱਜ ਇੱਥੇ ਮਾਰ ਲਿਆ, ਕਹਿੰਦੇ ਜੀ ਕਾਰਡ ਬਲੋਕੇਜ ਏ, ਕਾਰਡ ਬਲੋਕੇਜ ਏ, ਠੀਕ ਹੈ। 2019 ਦਾ ਉਹਨਾਂ ਦਾ ਰਾਸ਼ਨ ਕਾਰਡ ਕਟਿੱਚਾ ਹੋਇਆ ਹੈ, ਠੀਕ ਹੈ। ਹੁਣ ਅਸੀਂ ਆਪ ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਅਸੀਂ ਆਪ ਆਪਦੇ ਪੱਲੇ, ਮੈਂ ਉਹਨਾਂ ਦਾ ਭਾਂਜਾ, ਅਸੀਂ ਪੈਸੇ ਦੇ ਕੇ ਇਲਾਜ ਕਰਾ ਰਹੇ ਹਾਂ ਇੱਥੇ ਉਹਨਾਂ ਦਾ।
ਅੱਛਾ, ਇੱਥੇ ਇਲਾਜ ਮਹਿੰਗਾ ਵਾ ਐਮਐਸ hospital ਦੇ ਵਿੱਚ?
ਬਾਹਰੋਂ ਦਵਾਈਆਂ ਆ ਰਹੀਆਂ ਨੇ, ਅੰਦਰੋਂ ਕੁਛ ਨਹੀਂ ਮਿਲ ਰਿਹਾ, ਲਿਆ ਕੇ ਲਿਆ ਕੇ ਦੇ ਰਹੇ।
ਅੰਦਰ ਤਾਂ ਕੁਝ ਵੀ ਨਹੀਂ ਹੈ।
ਰਾਤ ਦਾ ਘੱਟੋ ਘੱਟ ਦਾ ਅਸੀਂ 20,000 ਦੀ ਦਵਾਈ ਲਿਆ ਕੇ ਦੇ ਚੁੱਕੇ ਹਾਂ ਇੱਥੇ।
ਕੀ ਕੀ ਨਾਮ ਆ ਤੁਹਾਡਾ ਤੇ ਕਿੱਥੋਂ ਤੁਸੀਂ?
ਮੇਰਾ ਸੁਖਦੇਵ ਸਿੰਘ, ਵੈਦ ਵਾਲੇ ਸਰਸੇ ਤੋਂ, ਵੈਦ ਵਾਲੇ ਤੋਂ।
ਤੇ ਕੀ ਕੀ ਪੇਸ਼ੈਂਟ ਦਾ ਕੀ ਨਾਮ ਆ?
ਆ ਪੇਸ਼ੈਂਟ ਦਾ ਨਾਮ ਹੈਗਾ ਆਪਣੇ, ਕੀ ਨਾਂ ਲੈਂਦੇ ਨੇ, ਗੁਲਾਬ ਸਿੰਘ ਖੁੜੀਆਂ ਤੋਂ।
ਕਿੱਥੋਂ ਆ ਪੇਸ਼ੈਂਟ, ਕਿੱਥੋਂ? ਹਾਂ, ਠੀਕ ਆ।
ਹਾਂਜੀ।